ਦੇਸ਼ ਭਰ ਦੇ ਵਿੱਚ ਉਸਾਰੀ ਨੂੰ ਢਾਉਣ, ਬਰਫ਼ ਹਟਾਉਣ ਜਾਂ ਪੁੱਟਣ ਦੇ ਲਈ ਬੁਲਡੋਜ਼ਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅੱਜਕੱਲ੍ਹ ਆਮ ਹੀ ਬੁਲਡੋਜ਼ਰ ਇਹਨਾਂ ਕੰਮਾਂ ਦੇ ਲਈ ਵਰਤੇ ਜਾਂਦੇ ਨੇ, ਪਰ ਕੀ ਤੁਹਾਨੂੰ ਪਤਾ ਹੈ ਬੁਲਡੋਜ਼ਰਾਂ ਦਾ ਅਸਲੀ ਕੰਮ ਇਹ ਨਹੀਂ ਸੀ, ਇਹ ਕਿਸੇ ਹੋਰ ਮਕਸਦ ਦੇ ਲਈ ਹੋਂਦ ਵਿੱਚ ਆਏ ਸਨ। ਭਾਵੇਂ ਇਸ ਗੱਲ ਤੇ ਯਕੀਨ ਕਰਨਾ ਥੋੜ੍ਹਾ ਮੁਸ਼ਕਲ ਹੈ, ਪਰ ਦੱਸ ਦਈਏ ਕਿ ਬੁਲਡੋਜ਼ਰ ਸਭ ਤੋਂ ਪਹਿਲਾਂ ਖੇਤੀਬਾੜੀ ਦੇ ਲਈ ਹੋਂਦ ਵਿੱਚ ਆਏ ਸਨ। ਖੇਤੀਬਾੜੀ ਨੂੰ ਆਸਾਨ ਬਣਾਉਣ ਦੇ ਲਈ ਬੁਲਡੋਜ਼ਰਾਂ ਦੀ ਖੋਜ ਹੋਈ ਸੀ, ਪਰ ਇਸ ਤੋਂ ਬਾਅਦ ਸਮਾਂ ਇੰਜ ਬਦਲਿਆ ਕਿ ਅੱਜ ਉਸਾਰੀ ਦੇ ਕੰਮਾਂ ਨੂੰ ਢਾਉਣ ਜਾਂ ਬਣਾਉਣ ਦੇ ਵਿੱਚ ਜਾਂ ਹੋਰ ਕਈ ਕੰਮਾਂ ਦੇ ਲਈ ਇਹਨਾਂ ਬੁਲਡੋਜ਼ਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਬੁਲਡੋਜ਼ਰ ਦੀ ਹੋਂਦ ਨੂੰ ਕਰੀਬ ਅੱਜ 101 ਸਾਲ ਹੋ ਚੁੱਕੇ ਨੇ, ਪਰ ਕਿਵੇਂ ਇਹ ਸਮਾਂ ਬਦਲਿਆ, ਕਿਵੇਂ ਇਸ ਦਾ ਕੰਮ ਬਦਲਿਆ, ਕਦੋਂ ਪਹਿਲਾਂ ਬੁਲਡੋਜ਼ਰ ਹੋਂਦ ਦੇ ਵਿੱਚ ਆਇਆ, ਆਓ ਜਾਣਦੇ ਹਾਂ ਬੁਲਡੋਜ਼ਰਾਂ ਦੇ ਇਸ ਇਤਿਹਾਸ ਨੂੰ। ਦਰਅਸਲ ਬੁਲਡੋਜ਼ਰ ਪਹਿਲੀ ਵਾਰ 18 ਦਸੰਬਰ 1923 ਨੂੰ ਪੈਂਸਿਲਵੇਨੀਆ, ਅਮਰੀਕਾ ਦੇ ਵਿੱਚ ਬਣਾਇਆ ਸੀ। ਅਮਰੀਕਾ ਦੇ ਵਿੱਚ ਦੋ ਕਿਸਾਨ ਜੇਮਸ ਕਮਿੰਗਸ ਅਤੇ JRL ਮੈਕਲਿਊਡ ਦੁਆਰਾ ਇਸ ਨੂੰ ਡਿਜ਼ਾਈਨ ਕੀਤਾ ਗਿਆ ਸੀ। ਇਹ ਉਹ ਦੌਰ ਸੀ ਜਦੋਂ ਖੇਤਾਂ ਦੇ ਵਿੱਚ ਹਲ ਵਾਹੁਣਾ ਇੱਕ ਬਹੁਤ ਹੀ ਚੁਣੌਤੀਪੂਰਨ ਕੰਮ ਸੀ। ਸ਼ੁਰੂ ਦੇ ਵਿੱਚ ਉਸ ਦੀ ਵਰਤੋਂ ਸਿਰਫ ਖੇਤੀ ਵਿੱਚ ਹੀ ਕੀਤੀ ਜਾਂਦੀ ਸੀ, ਪਰ ਹੌਲੀ-ਹੌਲੀ ਇਸ ਦੀ ਵਰਤੋਂ ਇੰਜੀਨੀਅਰਿੰਗ ਇਮਾਰਤਾਂ ਨੂੰ ਢਾਉਣ ਅਤੇ ਸੜਕਾਂ ਬਣਾਉਣ ਸਮੇਤ ਕਈ ਕੰਮਾਂ ਦੇ ਵਿੱਚ ਕੀਤੇ ਜਾਣ ਲੱਗੀ। ਪਹਿਲਾਂ ਤਾਂ ਬੁਲਡੋਜ਼ਰ ਇੱਕ ਅਟੈਚਮੈਂਟ ਸੀ ਜਿਸ ਨੂੰ ਟਰੈਕਟਰ ਆਦਿ ਨਾਲ ਜੋੜਿਆ ਜਾਂਦਾ ਸੀ, ਪਰ 1940 ਤੱਕ ਇਹ ਆਪਣੇ ਆਪ ਦੇ ਵਿੱਚ ਇੱਕ ਮਸ਼ੀਨ ਬਣ ਗਿਆ। ਸੜਕਾਂ ਤੋਂ ਰੁਕਾਵਟਾਂ ਨੂੰ ਦੂਰ ਕਰਦੇ ਹੋਏ ਜ਼ਮੀਨ ਨੂੰ ਪੱਧਰਾ ਕਰਨ ਦੀ ਆਪਣੀ ਵਿਸ਼ੇਸ਼ਤਾ ਦੇ ਕਾਰਨ ਇਸ ਨੂੰ ਸਿਰਫ ਇੱਕ ਹੀ ਨਹੀਂ ਬਲਕਿ ਕਈ ਉਦੇਸ਼ਾਂ ਦੇ ਨਾਲ ਵਰਤਿਆ ਜਾਣ ਲੱਗਾ। ਬੁਲਡੋਜ਼ਰ ਦੀ ਮੁੱਖ ਵਿਸ਼ੇਸ਼ਤਾ ਦੀ ਗੱਲ ਕਰੀਏ ਤਾਂ ਇਹ ਇਸ ਦਾ ਵੱਡਾ ਫਰੰਟ ਬਲੇਡ ਅਤੇ ਸ਼ਕਤੀਸ਼ਾਲੀ ਇੰਜਨ ਹੈ, ਜੋ ਭਾਰੀ ਵਸਤੂਆਂ ਨੂੰ ਧੱਕਾ ਅਤੇ ਢਾਹ ਲਾ ਸਕਦਾ ਹੈ। ਸਮੇਂ ਦੇ ਨਾਲ ਬੁਲਡੋਜ਼ਰਾਂ ਦੀ ਵਰਤੋਂ ਤੇ ਰੂਪ ਵੀ ਬਦਲ ਗਏ ਨੇ। ਅਜੋਕੇ ਬੁਲਡੋਜ਼ਰਾਂ ਦੇ ਵਿੱਚ ਰਬੜ ਦੇ ਪਹੀਏ ਵਰਤੇ ਜਾਣ ਲੱਗ ਪਏ ਨੇ, ਜਦੋਂ ਕਿ ਪਹਿਲਾਂ ਇਸ ਦੇ ਵਿੱਚ ਚੇਨ ਟ੍ਰੈਨ ਦੀ ਵਰਤੋਂ ਕੀਤੀ ਜਾਂਦੀ ਸੀ, ਜਿਸ ਨਾਲ ਇਸ ਨੂੰ ਬਰਾਬਰ ਫੈਲਣ ਅਤੇ ਕੱਚੀਆਂ ਸੜਕਾਂ ਤੇ ਆਸਾਨੀ ਨਾਲ ਜਾਣ ਦੇ ਯੋਗ ਬਣਾਇਆ ਗਿਆ ਸੀ। ਸ਼ੁਰੂਆਤੀ ਦੌਰ ਦੇ ਵਿੱਚ ਬੁਲਡੋਜ਼ਰ ਦੀ ਤਾਕਤਵਰ ਬਾਂਹ ਨੂੰ ਟਰੈਕਟਰ ਆਦਿ ਨਾਲ ਜੋੜ ਕੇ ਵਰਤਿਆ ਜਾਂਦਾ ਸੀ, ਕਿਉਂਕਿ ਇਹ ਹਿੱਲ ਨਹੀਂ ਸਕਦਾ ਸੀ, ਪਰ ਹੌਲੀ-ਹੌਲੀ ਇਸ ਦੇ ਵਿੱਚ ਬਦਲਾਅ ਆਇਆ। ਅੱਜ ਹਾਈਡ੍ਰੋਲਿਕਸ ਨਾਲ ਜੁੜਨ ਤੋਂ ਬਾਅਦ ਇਹ ਬਾਂਹ ਚੱਲਣ ਲੱਗ ਪਈ ਹੈ ਅਤੇ ਇਸ ਦੀ ਵਰਤੋਂ ਹੋਰ ਵੀ ਕਈ ਕੰਮਾਂ ਦੇ ਵਿੱਚ ਸ਼ੁਰੂ ਹੋ ਗਈ ਹੈ। ਆਪਣੀ ਵਿਸ਼ੇਸ਼ ਸਮਰੱਥਾ ਦੇ ਕਾਰਨ ਇਸ ਦੀ ਵਰਤੋਂ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਉਸਾਰੀ ਨੂੰ ਢਾਉਣ ਦੇ ਲਈ ਕੀਤੇ ਜਾਣ ਲੱਗ ਪਈ ਹੈ। ਦੱਸ ਦਈਏ ਕਿ ਅੱਜ ਬੁਲਡੋਜ਼ਰ ਨੂੰ ਹੋਂਦ ਵਿੱਚ ਆਏ ਪੂਰੇ 101 ਸਾਲ ਹੋ ਚੁੱਕੇ ਨੇ ਤੇ ਬੁਲਡੋਜ਼ਰ ਆਪਣੀ ਕਈ ਕੰਮਾਂ ਦੇ ਚਲਦੇ ਬਹੁਤ ਸਾਰੇ ਕੰਮਾਂ ਦੇ ਵਿੱਚ ਕੰਮ ਆਉਂਦਾ ਹੈ।
ਪਰ ਲੋਕ ਜੇਸੀਬੀ ਅਤੇ ਬੁਲਡੋਜ਼ਰ ਦੇ ਵਿੱਚ ਕਈ ਵਾਰ ਫਸ ਜਾਂਦੇ ਨੇ। ਜੇਸੀਬੀ ਅਤੇ ਬੁਲਡੋਜ਼ਰ ਨੂੰ ਲੈ ਕੇ ਆਮ ਤੌਰ ਤੇ ਲੋਕਾਂ ਦੇ ਵਿੱਚ ਭੰਬਲ ਭੂਸਾ ਬਣਿਆ ਹੋਇਆ। ਲੋਕਾਂ ਵਿੱਚ ਇੱਕ ਗਲਤ ਧਾਰਨਾ ਹੈ ਕਿ ਦੋਵੇਂ ਇੱਕੋ ਜਿਹੇ ਹਨ, ਪਰ ਅਜਿਹਾ ਨਹੀਂ ਹੈ। ਜੇਸੀਬੀ ਬੁਲਡੋਜ਼ਰ ਦਾ ਇੱਕ ਬ੍ਰਾਂਡ ਹੈ। ਜੇਸੀਬੀ ਇੱਕ ਬ੍ਰਿਟਿਸ਼ ਕੰਪਨੀ ਹੈ ਜੋ ਕਿ ਭਾਰੀ ਉਪਕਰਨਾਂ ਦਾ ਨਿਰਮਾਣ ਕਰਦੀ ਹੈ। ਇਸ ਕੰਪਨੀ ਦਾ ਨਾਮ ਇਸ ਦੇ ਸੰਸਥਾਪਕ ਜੋਸਫ ਸੀਰੀਅਲ ਬੈਮਫੋਰਡ ਦੇ ਨਾਮ ਤੇ ਰੱਖਿਆ ਗਿਆ ਸੀ। ਇਹ ਕੰਪਨੀ ਬੁਲਡੋਜ਼ਰ ਬਣਾਉਂਦੀ ਹੈ। ਇਹ ਕੰਪਨੀ ਸਿਰਫ ਬੁਲਡੋਜ਼ਰ ਤੱਕ ਹੀ ਨਹੀਂ ਸੀਮਤ, ਬਲਕਿ 9 ਵੱਖ-ਵੱਖ ਸ਼੍ਰੇਣੀਆਂ ਦੇ ਵਿੱਚ 60 ਤੋਂ ਵੱਧ ਉਤਪਾਦ ਤਿਆਰ ਕਰਦੀ ਹੈ। ਇਹਨਾਂ ਦੀ ਵਰਤੋਂ ਉਸਾਰੀ ਦੇ ਕੰਮ, ਭਾਰ ਚੁੱਕਣ ਅਤੇ ਜ਼ਮੀਨ ਦੀ ਖੁਦਾਈ ਸਮੇਤ ਕਈ ਕੰਮਾਂ ਦੇ ਵਿੱਚ ਕੀਤੀ ਜਾਂਦੀ ਹੈ। ਤੇ ਹੁਣ ਤੁਹਾਨੂੰ ਪਤਾ ਲੱਗ ਹੀ ਚੁੱਕਾ ਹੈ ਕਿ ਜੇਸੀਬੀ ਅਤੇ ਬੁਲਡੋਜ਼ਰ ਦੇ ਵਿੱਚ ਕੀ ਅੰਤਰ ਹੈ। ਪਰ ਬੁਲਡੋਜ਼ਰ ਦੀ ਬਣਤਰ ਨੂੰ ਪੂਰੇ 101 ਸਾਲ ਹੋ ਚੁੱਕੇ ਨੇ ਤੇ ਅੱਜ ਬੁਲਡੋਜ਼ਰ ਕੰਮਾਂ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਿਹਾ। ਗੱਲ ਕਰੀਏ ਸ਼ੁਰੂਆਤੀ ਦੌਰ ਦੀ, ਜਿੱਥੇ ਬੁਲਡੋਜ਼ਰ ਨੂੰ ਸਿਰਫ ਖੇਤੀ ਦੇ ਵਿੱਚ ਇਸਤੇਮਾਲ ਕਰਨ ਦੇ ਲਈ ਬਣਾਇਆ ਗਿਆ ਸੀ, ਪਰ ਉਦੋਂ ਇਸ ਨੂੰ ਬਣਾਉਣ ਵਾਲਿਆਂ ਨੂੰ ਨਹੀਂ ਪਤਾ ਸੀ ਕਿ ਅਗਲੇ ਸਮੇਂ ਦੇ ਵਿੱਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਵਰਤੋਂ ਕਿਸ ਲਈ ਕੀਤੀ ਜਾਵੇਗੀ। ਤੇ ਅੱਜ ਬੁਲਡੋਜ਼ਰ ਨੂੰ ਹੋਂਦ ਵਿੱਚ ਆਏ ਪੂਰੇ 101 ਸਾਲ ਹੋ ਚੁੱਕੇ ਨੇ। ਪੁਰਾਣੇ ਜ਼ਮਾਨੇ ਤੋਂ ਲੈ ਕੇ ਅੱਜ ਦੀ ਜੇ ਗੱਲ ਕਰੀਏ ਤਾਂ ਬੁਲਡੋਜ਼ਰਾਂ ਦੀ ਭੂਮਿਕਾ ਪੂਰੇ ਤਰੀਕੇ ਦੇ ਨਾਲ ਬਦਲ ਚੁੱਕੀ ਹੈ। ਜਿੱਥੇ ਪਹਿਲਾਂ ਬੁਲਡੋਜ਼ਰ ਖੇਤੀ ਦੇ ਵਿੱਚ ਸਹਾਇਤਾ ਦੇ ਲਈ ਹੋਂਦ 'ਚ ਆਇਆ ਸੀ, ਉੱਥੇ ਹੀ ਅੱਜ ਦੇ ਬੁਲਡੋਜ਼ਰ ਉਸਾਰੀ ਕੰਮਾਂ ਨੂੰ ਧਵਸਤ ਕਰਨ ਦੇ ਲਈ ਕੰਮ ਆ ਰਹੇ ਨੇ। ਅੱਜ ਦੇ ਬੁਲਡੋਜ਼ਰ ਅਪਰਾਧੀਆਂ ਦੇ ਸਾਮਰਾਜ ਨੂੰ ਧਵਸਤ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਨੇ। ਤਾਂ ਤੁਹਾਨੂੰ ਬੁਲਡੋਜ਼ਰ ਦਾ ਇਹ ਇਤਿਹਾਸ ਕਿਵੇਂ ਲੱਗਿਆ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.